ਮੈਂ ਸਭ ਤੋਂ ਪਹਿਲਾਂ ਤਾਂ ਮੁੱਖ ਮੰਤਰੀ ਪੰਜਾਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਖੁੜੰਜ ਵਾਲਿਆਂ ਦੀ ਜਦੋਂ ਮੈਂ ਵੋਟਾਂ ਮੰਗਣ ਆਇਆ ਸੀ, ਇੱਕੋ ਹੀ ਮੰਗ ਸੀ ਸਾਡੇ ਜ਼ਿਮੀਂਦਾਰ ਭਰਾਵਾਂ ਦੀ ਵੀ ਸਾਡੇ ਕੋਲ ਨਹਿਰੀ ਪਾਣੀ ਦੀ ਬੜੀ ਪ੍ਰੋਬਲਮ ਹੈ। ਖਾਲੇ ਤਕਰੀਬਨ ਇੱਥੋਂ 6 ਕਿਲੋਮੀਟਰ, 7 ਕਿਲੋਮੀਟਰ ਬਣਦਾ ਹੈ। ਔਰ ਤੁਹਾਡੇ ਸਾਹਮਣੇ ਹੈ, 86 ਲੱਖ ਰੁਪਏ ਨਾਲ ਇਹ ਪਾਈਪਲਾਈਨ ਪਾ ਕੇ ਦਿੱਤੀ ਗਈ ਹੈ ਸੋਇਲਸ ਕੰਜ਼ਰਵੇਸ਼ਨ ਡਿਪਾਰਟਮੈਂਟ ਵੱਲੋਂ। ਔਰ ਅੱਜ ਜ਼ਿਮੀਂਦਾਰ ਵੀ ਖੁਸ਼ ਨੇ। ਇਹੀ ਚਾਹੁੰਦਾ ਜ਼ਿਮੀਂਦਾਰ ਵੀ ਸਾਡੇ ਖੇਤਾਂ ਨੂੰ ਨਹਿਰੀ ਪਾਣੀ ਲੱਗੇ, ਅਸੀਂ ਗਰਾਊਂਡ ਵਾਟਰ ਕਿਉਂ ਯੂਜ਼ ਕਰਨਾ ਹੈ। ਸੋ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਹੀ ਮਹਾਰਾਜ ਆਸ਼ੀਰਵਾਦ ਦੇਈ ਰੱਖੇ। ਆਪਦੇ ਵੱਲੋਂ ਕੋਸ਼ਿਸ਼ ਹੈ, ਜਿਹੜਾ ਕੰਮ ਮੇਰੀ ਜ਼ਿੰਮੇਵਾਰੀ ਲੱਗੀ ਹੈ, ਮੈਂ ਉਹਨੂੰ ਪੂਰਾ ਕਰਦਾ।
ਕਿੰਨੇ ਸਾਲਾਂ ਬਾਅਦ ਜਿਹੜਾ ਇਹ ਨਹਿਰੀ ਪਾਣੀ ਦੀ ਜੇਕਰ ਗੱਲ ਕਰੀਏ, ਜਿਹੜਾ ਇਹ ਤੁਸੀਂ ਪ੍ਰੋਜੈਕਟ
ਇਹਨਾਂ ਦੇ ਕਹਿਣ ਮੁਤਾਬਕ ਤਾਂ 1947 ਤੋਂ ਬਾਅਦ ਕਦੇ ਪਾਣੀ ਲੱਗਿਆ ਨਹੀਂ।
ਜੀ।
ਪਰ ਤੁਸੀਂ ਇਹ ਵੇਖੋ,
ਬਹੁਤ ਘੱਟ ਸੀਗਾ ਜੀ ਜਾਂਦਾ ਸੀ।
ਘੱਟ ਜਾਂਦਾ ਸੀ।
ਅੱਜ ਟੇਲਾਂ ਤੇ ਪਾਣੀ ਪੂਰਾ ਹੋ ਗਿਆ। ਜਿਹੜੀ ਸਰਕਾਰ ਦਾ ਪ੍ਰਾਇਓਰਟੀ ਤੇ ਕੰਮ ਸੀ ਵੀ ਟੇਲਾਂ ਤੇ ਪਾਣੀ ਜਾਣਾ, ਸਮਝੋ ਸਰਕਾਰ ਪਾਣੀ ਦੇਣ ਚ ਕਾਮਯਾਬ ਹੋ ਗਈ। ਪਹਿਲਾਂ 21% ਟੋਟਲ ਪੰਜਾਬ ਦਾ ਪਾਣੀ ਯੂਜ਼ ਕਰਿਆ ਜਾਂਦਾ ਸੀ, ਤਾਂ ਹੁਣ 60%, 60% ਪਾਣੀ ਨਹਿਰੀ ਪਾਣੀ ਯੂਜ਼ ਕਰਿਆ ਜਾਂਦਾ। ਇਸ ਗੱਲ ਦੀ ਬਹੁਤ ਬਹੁਤ ਮੁਬਾਰਕਾਂ ਔਰ ਆਸ ਕਰਦੇ ਇਸੇ ਤਰ੍ਹਾਂ ਜਿਹੜੇ ਹੋਰ ਮੇਰੇ ਕੰਮ ਜਿੰਮੇ ਲੱਗੇ ਮੈਂ ਉਹ ਜ਼ਰੂਰ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਰਦਾਰ ਮੁੱਖ ਮੰਤਰੀ ਆਪਣੇ ਭਗਵੰਤ ਸਿੰਘ ਮਾਨ, ਜਿਨ੍ਹਾਂ ਨੇ ਸਰਕਾਰ ਵਿੱਚ 30 ਤੋਂ 35 ਸਾਲ ਹੋ ਗਏ ਸਾਨੂੰ ਜੇ ਕਿਸੇ ਸਰਕਾਰ ਨੇ ਸਾਡੀ ਨਹੀਂ ਸੁਣੀ ਕੋਈ ਵੀ। ਪਾਣੀ 35 ਸਾਲਾਂ ਬਾਅਦ ਸਾਨੂੰ ਪਾਈਪਲਾਈਨ ਪਾ ਕੇ ਦਿੱਤੀ ਆ। ਬਹੁਤ ਧੰਨਵਾਦ ਕਰਦੇ ਹਾਂ ਸਾਡੇ ਐਮਐਲਏ ਗੋਲਡੀ ਕੰਬੋਜ ਦਾ, ਜਿਨ੍ਹਾਂ ਦੇ ਸਹਿਯੋਗ ਨਾਲ 6 ਕਿਲੋਮੀਟਰ ਟਾਈਲਾਂ ਵਾਲਾ ਪਾਣੀ ਪਾਈਪਲਾਈਨ ਰਾਹੀਂ ਸਾਡੇ ਖੇਤਾਂ 'ਚ ਜਾ ਕੇ ਖੁੱਲ੍ਹਿਆ, ਵੱਜ ਗਿਆ ਸਾਰਾ ਪਾਣੀ।
ਪਹਿਲਾਂ ਪਾਣੀ ਆਉਂਦਾ ਨਹੀਂ ਸੀ ਤੇ ਨਹਿਰ ਦਾ ਪਾਣੀ?
ਪਹਿਲਾਂ ਪਾਣੀ ਆਉਂਦਾ ਸੀ, ਨਾ ਮਾਤਰ ਆਉਂਦਾ ਸੀਗਾ, ਲੀਕਿੰਗ ਬੜੀ ਸੀਗੀ ਰਸਤੇ ਵਿੱਚ, ਕਿਤੇ ਟੋਟਿਆਂ ਦਾ ਬਹੁਤ ਭਕਾਈ ਸੀ। ਹੁਣ ਅਸੀਂ ਆ ਕੇ ਨਹੀਂ ਦੇਖਿਆ ਕਿਤੇ ਮੋਘੇ ਤੇ, ਮੇਰੇ ਨਾਲ ਹਫ਼ਤੇ ਬਾਅਦ ਮੋਘੇ ਤੇ ਗੇੜਾ ਮਾਰਦੇ ਆ, ਪਾਣੀ ਸਾਰਾ ਵੱਜ ਕੇ ਸਾਡੇ ਖੇਤਾਂ 'ਚ ਜਾ ਕੇ ਜਾ ਰਿਹਾ।
ਖੁਸ਼ ਹੋਣ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਸਰਕਾਰ ਦਾ ਵੀ, ਸਰਦਾਰ ਜਗਦੀਪ ਸਿੰਘ ਗੋਲਡੀ ਦਾ ਵੀ।
ਲਾਈਟ ਲੂਟ ਵੀ ਪੂਰੀ ਆਉਂਦੀ?
ਲਾਈਟ ਤਾਂ ਨਜ਼ਾਰੇ ਬੱਝੇ ਪਏ ਆ।
ਕਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਅਸੀਂ ਐਮਐਲਏ ਸਾਹਿਬ ਗੋਲਡੀ ਕੰਬੋਜ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 86 ਲੱਖ ਰੁਪਈਆ ਲਾ ਕੇ ਸਾਨੂੰ ਪਾਈਪਲਾਈਨ ਪਾ ਕੇ ਦਿੱਤੀ। ਪਹਿਲਾਂ ਸਾਨੂੰ 35 ਸਾਲ ਹੋ ਗਏ, ਪੱਕਾ ਖਾਲ ਸੀਗਾ ਸਾਡਾ, ਪਰ ਢਹਿੰਦਾ ਢਹਿੰਦਾ ਢਹਿ ਗਿਆ। ਉਹਦੇ ਵਿੱਚ ਸਾਡਾ ਪਾਣੀ ਰਾਹ ਚੋਰੀ ਬਹੁਤ ਹੋ ਰਿਹਾ ਸੀਗਾ। ਹੁਣ ਪਾਣੀ ਨਾ ਮਾਤਰ ਹੀ ਜਾਂਦਾ ਸੀ। ਹੁਣ ਅਸੀਂ ਇੰਨੇ ਖੁਸ਼ ਹਾਂ ਵੀ ਪਾਣੀ ਸਾਨੂੰ ਸਾਲ ਭਰ ਹੋ ਗਿਆ ਪੈਪ ਸਾਡੇ ਪਾਣੀ ਜਾਂਦੇ ਨੂੰ 6 ਮਹੀਨੇ। ਹੁਣ ਖੁੱਲ੍ਹਾ ਪਾਣੀ ਜਾਂਦਾ, ਸਾਡਾ ਪੂਰਾ ਪਾਣੀ ਸਾਡਾ ਲੱਗਦਾ। ਨਹੀਂ ਤਾਂ ਅੱਗੇ ਪਾਣੀ ਸਾਨੂੰ ਐ ਹੁੰਦਾ ਸੀ ਭਾਜੀ ਕਿੱਥੋਂ ਰਾਹ ਟੁੱਟ ਗਿਆ ਕਿਤੇ। ਹੁਣ ਅਸੀਂ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਸਾਨੂੰ ਇੰਨਾ ਵਧੀਆ ਪਾਣੀ ਦਾ ਇੰਤਜ਼ਾਮ ਕਰਕੇ ਦਿੱਤਾ।
ਮਤਲਬ ਇਹ ਟਾਈਲਾਂ ਸੀ ਤੇ ਟਾਈਲਾਂ ਤੱਕ ਅੱਗੇ ਪਾਣੀ ਘੱਟ ਆਉਂਦਾ ਸੀ।
ਹਾਂਜੀ, ਹੁਣ ਸਾਨੂੰ ਪਾਣੀ ਜਿੰਨਾ ਹੈਗਾ ਸਾਨੂੰ ਓਨੇ ਨਾਲ ਪੂਰਾ ਸੰਤੁਸ਼ਟੀ ਮਿਲਦੀ ਹੈ।
ਹੁਣ ਤਾਂ ਪਾਣੀ
ਸਾਰਾ ਪਾਣੀ ਸਾਡੇ ਖੇਤ ਪਹੁੰਚ ਜਾਂਦਾ, ਪਿੱਛੇ ਗੇੜਾ ਮਾਰਨ ਦੀ ਸਾਨੂੰ ਲੋੜ ਹੀ ਨਹੀਂ ਪੈਂਦੀ। ਤੇ ਹੁਣ ਟਾਈਲਾਂ ਦਾ ਪਾਣੀ ਵੀ ਸਾਨੂੰ ਉੱਥੇ ਪੂਰਾ ਲੱਗਦਾ ਹੈਗਾ ਜੀ। ਇਸ ਕਰਕੇ ਇਹ ਸਰਕਾਰ ਦਾ ਬਹੁਤ ਧੰਨਵਾਦ ਕਰਦੇ ਹਾਂ, ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ। ਅੱਜ ਜਗਦੀਪ ਸਿੰਘ ਗੋਲਡੀ ਜੀ ਟਾਈਲਾਂ ਤੇ ਉਦਘਾਟਨ ਕਰਨ ਆਏ ਆ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ 86 ਲੱਖ ਦੀ ਲਾਗਤ ਨਾਲ ਸਾਡੀ 7 ਕਿਲੋਮੀਟਰ ਪਾਈਪਲਾਈਨ ਪਵਾਈ ਆ। ਉਸ ਤੋਂ ਪਹਿਲਾਂ ਸਾਡਾ 35-40 ਸਾਲ ਤੋਂ ਪੱਕਾ ਖਾਲਾ ਸੀ, ਉਹ ਢਹਿੰਦਾ ਢਹਿੰਦਾ ਹੌਲੀ ਹੌਲੀ ਕੱਚਾ ਹੋ ਗਿਆ। ਰਸਤੇ ਦੇ ਵਿੱਚ ਕੋਈ ਪਸ਼ੂ ਬਹਿ ਜਾਂਦੇ ਸੀ, ਕੋਈ ਲੋਕ ਚੋਰੀ ਕਰ ਲੈਂਦੇ ਸੀ। ਹੁਣ ਜੋ ਪਾਈਪਲਾਈਨ ਪਈ ਆ, ਉਹਦਾ ਸਾਨੂੰ ਬਹੁਤ ਬਹੁਤ ਲਾਭ ਮਿਲਿਆ। ਜੋ ਅਸੀਂ ਟਾਈਲਾਂ ਤੇ ਬੈਠੇ ਆ, ਸਾਨੂੰ ਪਾਈਪਲਾਈਨ ਦੇ ਨਾਲ ਮੋਘੇ ਜਿੰਨਾ ਹੀ ਆਸਰਾ ਹੋ ਗਿਆ ਵੀ ਅਸੀਂ ਆਪਦੇ ਜਾਣੇ ਮੋਘੇ ਤੇ ਬੈਠੇ ਆ, ਜੋ ਕਿ ਸਾਡੇ ਹੁਣ 30 ਸਾਲਾਂ ਬਾਅਦ, ਅੱਗੇ ਕਿੱਲਾ 2 ਕਿੱਲੇ ਪੈਲੀ ਪਾਣੀ ਭਰਦਾ ਸੀ, ਹੁਣ ਸਾਡਾ ਜਿੰਨੀ ਵਾਰੀ ਆ ਓਨਾ ਹੀ ਪਾਣੀ ਉਦੋਂ ਵੱਧ ਲੱਗਦਾ।
ਮਤਲਬ ਪੂਰਾ ਪਾਣੀ ਹੁਣ ਆਉਂਦਾ ਹੈ?
ਪੂਰਾ ਵਾਧੂ ਜਾਂਦਾ ਜੀ। ਹੁਣ ਤਾਂ ਅਸੀਂ ਉਹਨੂੰ ਆਏ ਜਿਵੇਂ ਕਣਕ ਵੇਲੇ ਸਾਨੂੰ ਬੰਦ ਕਰਨਾ ਪਿਆ ਕਰੂਗਾ ਜੀ। ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ। ਗੋਲਡੀ ਦਾ ਬਹੁਤ ਬਹੁਤ ਧੰਨਵਾਦ ਆ ਔਰ ਭਗਵੰਤ ਮਾਨ ਸਰਕਾਰ ਜੀ ਦਾ ਬਹੁਤ ਬਹੁਤ, ਜਿਨ੍ਹਾਂ ਨੇ ਉਪਰਾਲਾ ਕਰਕੇ ਸਾਡੇ ਪਿੰਡ ਖੜਾਂ ਤੇ ਮਿਹਰ ਭਰਿਆ ਹੱਥ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।